ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਗਾਵਾਂ ਤੇ ਮੱਝਾਂ ਤੇ ਸਾਂਭ ਸੰਭਾਲ ਬਾਰੇ ਦੱਸਾਂਗੇ ਕਿ ਟ੍ਰਾਂਜੈਕਸ਼ਨ ਫੀਡ ਲਾਸਟ ਮੰਥਾਂ ਦੇ ਵਿੱਚ ਗੱਭਣ ਜਾਨਵਰ ਦੇ ਆਪਾਂ ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ ਹੈ ਤੇ ਸੂਣ ਤੋਂ ਬਾਅਦ ਆਪਾਂ ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ ਹੈ ਤਾਂ ਕਿ ਉਹਨਾਂ ਤੋਂ ਵਧੀਆ ਦੁੱਧ ਲਿਆ ਜਾਵੇ, ਮਿਲਕ ਪ੍ਰੋਡਕਸ਼ਨ ਵਧੀਆ ਲਿਆ ਜਾਵੇ, ਵੱਧ ਤੋਂ ਵੱਧ ਦੁੱਧ ਲਿਆ ਜਾਵੇ ਤੇ ਲੰਬੇ ਸਮੇਂ ਤੱਕ ਉਹ ਪੀਕ ਲੈਵਲ ਤੇ ਬਣੀਆਂ ਰਹਿਣ ਤੇ ਕਨਸੀਵ ਕਰਨ ਦੇ ਵਿੱਚ ਵੀ ਮਦਦ ਕਰੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹ ਬੱਚੇ ਨੂੰ ਵੀ ਵਧੀਆ ਜਨਮ ਦੇ ਸਕਣ ਤੇ ਉਹਨਾਂ ਦੀ ਹੈਲਥ ਵੀ ਵਧੀਆ ਰਹੇ। ਇਹ ਸਾਰੇ ਮੁੱਦਿਆਂ ਨੂੰ ਲੈ ਕੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਬਹੁਤ ਸਾਰੇ ਕਿਸਾਨ ਵੀਰ ਕੀ ਕਰਦੇ ਆ ਕਿ ਜਦੋਂ ਪਸ਼ੂ ਨੂੰ ਡਰਾਈ ਹੋਣ ਦੇ ਸਮੇਂ ਦੇ ਵਿੱਚ ਆ ਜਾਂਦਾ, ਲਾਸਟ ਵਾਲੇ ਦੋ ਮੰਥ ਰਹਿ ਜਾਂਦੇ, ਉਹ ਸਹੀ ਸਮੇਂ ਤੇ ਉਹਨਾਂ ਨੂੰ ਡਰਾਈ ਨਹੀਂ ਕਰਦੇ। ਕੋਈ ਡੇਢ ਮਹੀਨਾ ਰਹਿ ਜਾਂਦਾ, ਕੋਈ ਮਹੀਨਾ ਰਹਿ ਜਾਂਦਾ, ਤਾਂ ਉਦੋਂ ਡਰਾਈ ਕਰਦੇ ਆ, ਤਾਂ ਉਸ ਟਾਈਮ ਉਹ ਗਾਂ ਕੋਲ ਜਾਂ ਉਸ ਪਸ਼ੂ ਕੋਲ ਇੰਨਾ ਥੋੜਾ ਸਮਾਂ ਬਚ ਜਾਂਦਾ, ਉਹ ਆਪਣੇ ਸਰੀਰ ਦੇ ਵਿੱਚ ਪ੍ਰੋਟੀਨ, ਚਰਬੀ ਵਗੈਰਾ ਜਾਂ ਮਾਤਰਾ ਜਿਹੜੀ ਆਪਣੇ ਅੰਦਰ ਐਨਰਜੀ ਹੈ ਉਹ ਐਡਜਸਟ ਹੀ ਨਹੀਂ ਕਰ ਪਾਉਂਦਾ, ਸੇਵ ਹੀ ਨਹੀਂ ਕਰ ਪਾਉਂਦਾ ਤਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਮਿਲਕ ਪ੍ਰੋਡਕਸ਼ਨ ਦੇ ਸਕੇ। ਕਿਸਾਨ ਵੀਰੋ, ਗਾਂ ਜਾਂ ਮੱਝਾਂ ਤਕਰੀਬਨ ਪਹਿਲਾਂ ਡਰਾਈ ਹੋ ਜਾਂਦੀਆਂ ਤੇ ਗਾਵਾਂ ਨੂੰ ਡਰਾਈ ਕਰਨਾ ਬੜਾ ਔਖਾ ਹੁੰਦਾ ਹੈ। ਤਕਰੀਬਨ ਸੱਤਵੇਂ ਮਹੀਨੇ ਸਾਨੂੰ ਡਰਾਈ ਵੱਲ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਤਾਂ ਕਿ ਸੱਠ ਮਹੀਨੇ ਪਹਿਲਾਂ ਸੂਣ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਡਰਾਈ ਕਰ ਸਕੀਏ। ਡਰਾਈ ਟਾਈਮ ਦੇ ਵਿੱਚ ਸਾਨੂੰ ਇੱਕ ਵੱਖਰੀ ਤਰ੍ਹਾਂ ਉਹਨਾਂ ਦੀ ਬਹੁਤ ਜ਼ਿਆਦਾ ਕੇਅਰ ਕਰਨੀ ਚਾਹੀਦੀ ਹੈ ਤਾਂ ਕਿ ਆਉਣ ਵਾਲਾ ਸੂਆ ਅਸੀਂ ਉਹਨਾਂ ਤੋਂ ਵਧੀਆ ਲੈ ਸਕੀਏ, ਬੱਚਾ ਵਧੀਆ ਪੈਦਾ ਕਰ ਹੋ ਸਕੇ ਤੇ ਮਿਲਕ ਪ੍ਰੋਡਕਸ਼ਨ ਵੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਵਧੀਆ ਦੇਵੇ। ਸਾਨੂੰ ਕੀ ਕਰਨਾ ਚਾਹੀਦਾ ਕਿਸਾਨ ਵੀਰੋ, ਜਦੋਂ ਸੱਠ ਦਿਨਾਂ ਦੇ ਵਿੱਚ ਆਪਣਾ ਪਸ਼ੂ ਡਰਾਈ ਹੋ ਜਾਂਦਾ ਤਾਂ ਉਸ ਨੂੰ ਵਧੀਆ ਡਰਾਈ ਫੀਡ ਤਿੰਨ ਕੇਜੀ ਪ੍ਰਤੀ ਦਿਨ ਦੇ ਹਿਸਾਬ ਨਾਲ ਹਰ ਰੋਜ਼ ਦੇਣੀ ਚਾਹੀਦੀ ਹੈ। ਤੇ ਜਦੋਂ ਉਹਦਾ ਲਾਸਟ ਮੰਥ ਰਹਿ ਜਾਂਦਾ ਤਾਂ ਸਾਨੂੰ ਟ੍ਰਾਂਜੈਕਸ਼ਨ ਫੀਡਾਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਵਧੀਆ ਵਧੀਆ ਬ੍ਰਾਂਡਡ ਕੰਪਨੀਆਂ ਬਣਾਉਂਦੀਆਂ, ਤਾਂ ਸਾਨੂੰ ਟ੍ਰਾਂਜੈਕਸ਼ਨ ਫੀਡ ਦੀ ਵਰਤੋਂ ਕਰਨੀ ਚਾਹੀਦੀ ਹੈ। ਟ੍ਰਾਂਜੈਕਸ਼ਨ ਮੈਕਸ ਆਉਂਦੀਆਂ, ਟ੍ਰਾਂਜੈਕਸ਼ਨ ਪਲੱਸ ਆਉਂਦੀਆਂ, ਅਲੱਗ-ਅਲੱਗ ਕੰਪਨੀਆਂ ਇਹ ਬ੍ਰਾਂਡ ਦੀਆਂ ਫੀਡਾਂ ਤਿਆਰ ਕਰਦੀਆਂ ਕਰਦੀਆਂ ਤਾਂ ਸਾਨੂੰ ਇਹਨਾਂ ਫੀਡਾਂ ਦਾ ਸਹਾਰਾ ਲੈਣਾ ਚਾਹੀਦਾ ਤਾਂ ਕਿ ਉਹਨਾਂ ਦੀ ਸਿਹਤ ਵਧੀਆ ਨਵੀਂ ਨਰੋਈ ਬਣ ਸਕੇ ਤੇ ਆਉਣ ਵਾਲਾ ਮਿਲਕ ਵਧੀਆ ਉਹ ਦੇ ਸਕਣ। ਟ੍ਰਾਂਜੈਕਸ਼ਨ ਫੀਡ ਦੇ ਨਾਲ ਨਾਲ ਕਿਸਾਨ ਵੀਰੋ ਸਾਨੂੰ ਮਿਨਰਲਸ ਤੇ ਵਿਟਾਮਿਨਸ ਵੀ ਦੇਣੇ ਪਸ਼ੂ ਨੂੰ ਬਹੁਤ ਜ਼ਰੂਰੀ ਹੁੰਦੇ ਹਨ ਤਾਂ ਕਿ ਜਿਹੜੇ ਅਡਰ ਦੀ ਗਰੋਥ ਵਧੀਆ ਹੋ ਸਕੇ, ਅਡਰ ਦੇ ਵਿੱਚ ਜਿਹੜੇ ਦੁੱਧ ਦੀ ਪੈਦਾਵਾਰ ਵਧਾਉਣ ਵਾਲੇ ਸੈੱਲਸ ਨੇ ਉਹਨਾਂ ਦੀ ਰਿਪੇਅਰ ਹੋ ਸਕੇ, ਉਹ ਮਜ਼ਬੂਤ ਹੋ ਸਕਣ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਮਸਟੈਟਸ ਵਗੈਰਾ ਦੀਆਂ ਬਿਮਾਰੀਆਂ ਦਾ ਟਾਕਰਾ ਕਰਨ ਦੇ ਵਿੱਚ ਉਹਨਾਂ 'ਚ ਇਮਿਊਨਿਟੀ ਪਾਵਰ ਵਗੈਰਾ ਪਾਵਰ ਵੀ ਆਉਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਮਿਲਕ ਪ੍ਰੋਡਕਸ਼ਨ ਉਹਨਾਂ ਤੋਂ ਵੱਧ ਲਿਆ ਜਾ ਸਕੇ।
ਅਹ ਦੋਸਤੋ, ਅਮ ਜੇ ਆਪਾਂ ਵਿਟਾਮਿਨਸ ਦੀ ਗੱਲ ਕਰੀਏ ਤਾਂ ਆਪਾਂ ਨੂੰ ਵੈਟ ਮੈਚ ਲਾਸਟ ਮੰਥਾਂ ਦੇ ਵਿੱਚ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ ਤੇ ਵਧੀਆ ਮਿਨਰਲ ਮਿਕਸਚਰ ਆਪਾਂ ਆਪਣੇ ਪਸ਼ੂ ਨੂੰ, ਜਿਹੜਾ ਤੁਹਾਡੇ ਏਰੀਏ ਦੇ ਵਿੱਚ ਵਧੀਆ ਰਿਕਮੈਂਡੇਸ਼ਨ ਕੰਪਨੀਆਂ ਕਰਦੀਆਂ, ਰਿਕਮੈਂਡੇਸ਼ਨ ਡੋਜ਼ ਦੇ ਹਿਸਾਬ ਨਾਲ ਸਾਨੂੰ ਮਿਨਰਲਸ ਤੇ ਵਿਟਾਮਿਨਸ ਦੇਣੇ ਆਪਣੇ ਪਸ਼ੂ ਨੂੰ ਬਹੁਤ ਜ਼ਰੂਰੀ ਹੁੰਦੇ ਹਨ। ਉਹ ਸੱਠ ਦਿਨਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਆਪਣੇ ਪਸ਼ੂ ਦੀ ਕੇਅਰ ਕਰਨੀ ਚਾਹੀਦੀ ਹੈ। ਜਦੋਂ ਤੁਹਾਡਾ ਪਸ਼ੂ ਸੂ ਪੈਂਦਾ ਕਿਸਾਨ ਵੀਰੋ, ਉਸ ਤੋਂ ਬਾਅਦ ਆਪਾਂ ਨੂੰ ਉਹਦਾ ਹੋਰ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਉਹਨੇ ਆਪਣੀ ਮਿਲਕ ਪ੍ਰੋਡਕਸ਼ਨ ਦੇ ਪੀਕ ਲੈਵਲ ਤੱਕ ਜਾਣਾ ਹੁੰਦਾ, ਫਿਰ ਆਪਾਂ ਨੂੰ ਉਹਨੂੰ ਵੱਖਰਾ ਵੱਖਰੇ ਤੌਰ ਤੇ ਸਾਂਭ ਸੰਭਾਲ ਦੀ ਜ਼ਰੂਰਤ ਹੁੰਦੀ ਹੈ। ਕਿਸਾਨ ਵੀਰੋ, ਕਈ ਕਿਸਾਨ ਵੀਰ ਕੀ ਕਰਦੇ ਆ ਕਿ ਜ਼ਿਆਦਾ ਦੁੱਧ ਲੈਣ ਦੇ ਚੱਕਰ ਦੇ ਵਿੱਚ ਆਪਣੇ ਪਸ਼ੂ ਨੂੰ ਕੰਸਟਰੇਟ ਰਾਸ਼ਨ ਵਗੈਰਾ, ਫੀਡ ਵਗੈਰਾ ਜ਼ਿਆਦਾ ਮਾਤਰਾ ਦੇ ਵਿੱਚ ਖਿਲਾਉਂਦੇ ਰਹਿੰਦੇ ਆ, ਜੋ ਕਿ ਕਿਸਾਨ ਵੀਰੋ ਬਿਲਕੁਲ ਗਲਤ ਹੈ। ਜੇਕਰ ਤੁਹਾਡਾ ਵੀਹ ਪੱਚੀ ਲੀਟਰ ਤੋਂ ਗਾਂ ਉੱਪਰ ਦੁੱਧ ਦਿੰਦੀ ਆ ਤਾਂ ਉਸ ਨੂੰ ਬਾਈਪਾਸ ਫੈਟ, ਬਾਈਪਾਸ ਪ੍ਰੋਟੀਨ ਵਾਲੀਆਂ ਫੀਡਾਂ ਦੇਣੀਆਂ ਬਹੁਤ ਜ਼ਰੂਰੀ ਹੁੰਦੀਆਂ ਹਨ। ਜਦੋਂ ਤੁਹਾਡੀ ਫੀਡ ਦਾ ਲੈਵਲ, ਫੀਡ ਦੀ ਮਾਤਰਾ ਸੱਤ ਅੱਠ ਕਿਲੋ ਤੋਂ ਉੱਪਰ ਚਲੀ ਜਾਂਦੀ ਹੈ, ਦਸ ਕਿਲੋ ਤੱਕ ਤੁਸੀਂ ਪਾਉਣ ਨੂੰ ਮਜਬੂਰ ਹੋ ਜਾਂਦੇ ਹਨ, ਕਿਉਂਕਿ ਤੁਹਾਡਾ ਪਸ਼ੂ ਮਿਲਕ ਪ੍ਰੋਡਕਸ਼ਨ ਜ਼ਿਆਦਾ ਕਰ ਰਿਹਾ, ਤਾਂ ਉੱਥੇ ਸਾਨੂੰ ਬਾਈਪਾਸ ਫੈਟ, ਬਾਈਪਾਸ ਪ੍ਰੋਟੀਨ ਵਾਲੀਆਂ ਫੀਡਾਂ ਵਰਤਣੀਆਂ ਬਹੁਤ ਜ਼ਰੂਰੀ ਹੁੰਦੀਆਂ ਹਨ, ਤਾਂ ਕਿ ਉਹਦੀ ਘੱਟ ਫੀਡ ਦੇ ਵਿੱਚ, ਕੁਆਂਟੀਟੀ ਘੱਟ ਦੇ ਵਿੱਚ ਉਹਨੂੰ ਨਿਊਟ੍ਰੀਸ਼ਨ ਦੀ ਵੈਲਿਊ ਜ਼ਿਆਦਾ ਮਿਲ ਸਕੇ। ਤੇ ਕਿਸਾਨ ਵੀਰੋ, ਕੀ ਹੁੰਦਾ, ਆਪਾਂ ਜ਼ਿਆਦਾ ਰਾਸ਼ਨ ਦੇ ਦੇ ਕੇ, ਜ਼ਿਆਦਾ ਰਾਸ਼ਨ ਉਹਨੂੰ ਦੇ ਦੇ ਕੇ ਹਰਾ ਚਾਰਾ, ਤੂੜੀ ਘਟਾ ਦਿੰਦੇ ਆ, ਫਾਈਬਰ ਉਹਨਾਂ ਅੰਦਰ ਘਟ ਜਾਂਦਾ ਤੇ ਫੀਡ ਜ਼ਿਆਦਾ ਪਾ ਕੇ ਦੁੱਧ ਜ਼ਿਆਦਾ ਲੈਣ ਦੇ ਚੱਕਰ ਦੇ ਵਿੱਚ ਆਪਾਂ ਉਹਨਾਂ ਦੇ ਜਿਹੜੇ ਰਿਊਮਨ ਦੀ ਪੀਐਚ ਦਾ ਲੈਵਲ ਹੈ ਉਹ ਖਰਾਬ ਕਰ ਲੈਂਦੇ ਆ, ਕਿਉਂਕਿ ਜਦੋਂ ਡਰਾਈ ਮੈਟਰ, ਤੂੜੀ, ਹਰਾ ਚਾਰਾ ਉਹਨਾਂ ਦਾ ਅੰਦਰ ਘਟ ਜਾਂਦਾ ਤਾਂ ਉਹਨਾਂ ਦੀ ਜਿਹੜੀ ਜੁਗਾਲੀ ਆ ਉਹ ਦਿਨ ਪ੍ਰਤੀ ਦਿਨ ਘਟਦੀ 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 ਚਲੀ ਜਾਂਦੀ ਹੈ। ਰਿਊਮਨ ਦੇ ਵਿੱਚ ਮਾਈਕਰੋਫਲੋਰਾ ਡਿਸਟਰਬ ਹੋ ਜਾਂਦੇ, ਉਹਨਾਂ ਦੀ ਗਿਣਤੀ ਘਟ ਜਾਂਦੀ ਹੈ ਤੇ ਸਲਾਈਵਾ ਬਣਨਾ ਵੀ ਘਟ ਜਾਂਦਾ ਹੈ ਤੇ ਰਿਊਮਨ ਦੀ ਪੀਐਚ ਥੱਲੇ ਚਲੀ ਜਾਂਦੀ ਹੈ, ਐਸੀਡੋਸਿਸ ਬਣਨਾ, ਡਿਵੈਲਪ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਫਿਰ ਦੋਸਤੋ, ਮਿਲਕ ਪ੍ਰੋਡਕਸ਼ਨ ਤੇ ਜਾਨਵਰ ਜ਼ਿਆਦਾ ਦੇਰ ਤੱਕ ਨਹੀਂ ਰਹਿੰਦਾ, ਹੌਲੀ ਹੌਲੀ ਉਹਦੇ ਮਿਲਕ ਦੀ ਕੁਆਲਿਟੀ ਹੈ, ਉਹਦੀ ਮਿਲਕ ਦੀ ਪ੍ਰੋਡਕਸ਼ਨ ਹੈ, ਘਟਦੀ ਘਟਦੀ ਥੱਲੇ ਚਲੀ ਜਾਂਦੀ ਹੈ। ਇਸ ਕਰਕੇ ਕਿਸਾਨ ਵੀਰੋ, ਜ਼ਿਆਦਾ ਮਿਲਕ ਦੇ ਚੱਕਰ ਦੇ ਵਿੱਚ ਕਦੇ ਵੀ ਕਨਸੈਂਟਰੇਟ ਰਾਸ਼ਨ ਦੀ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਦੇਣਾ ਚਾਹੀਦਾ, ਉਹਨੂੰ ਬੈਲੈਂਸ ਕਰਕੇ ਦੇਣਾ ਚਾਹੀਦਾ। ਸਾਨੂੰ ਬਾਈਪਾਸ ਫੈਟ, ਪ੍ਰੋਟੀਨ ਵਾਲੀਆਂ ਫੀਡਾਂ ਯੂਜ਼ ਕਰਨੀਆਂ ਚਾਹੀਦੀਆਂ ਹਨ। ਤੇ ਜ਼ਿਆਦਾ ਦੁੱਧ ਦੇਣ ਦੇ ਚੱਕਰ 'ਚ ਫਿਰ ਆਪਾਂ ਨੂੰ ਜਦੋਂ ਆਪਾਂ ਜ਼ਿਆਦਾ ਫੀਡ ਵਗੈਰਾ ਦਿੰਨੀ ਹੈ, ਪੀਐਚ ਜਦੋਂ ਜਦੋਂ ਪੇ ਪਸ਼ੂ ਦੇ ਪੇਟ ਦਾ ਪੀਐਚ ਲੈਵਲ ਹੈ ਉਹ ਅਨਬੈਲੈਂਸ ਹੋ ਗਿਆ ਤਾਂ ਉਸ ਨੂੰ ਜ਼ਿਆਦਾਤਰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਮਸਟਾਈਟਸ ਹੋ ਸਕਦੀ ਹੈ ਉਹਨੂੰ ਤੇ ਉਹਨੂੰ ਪੇਟ ਦੀ ਸਮੱਸਿਆ ਹੋ ਸਕਦੀ ਹੈ, ਜਿਵੇਂ ਕਿ ਉਹਦਾ ਡੰਗ ਹੈ ਜਿਹੜਾ ਗੋਬਰ ਹੈ ਉਹ ਪਤਲਾ ਹੋ ਸਕਦਾ ਤੇ ਉਹਨਾਂ ਵਿੱਚ ਵਿੱਚ ਅਨਯੂਟੀਲਾਈਜ਼ ਫੀਡ ਵਗੈਰਾ, ਉਹ ਰਾਸ਼ਨ ਵਗੈਰਾ ਕੱਢ ਸਕਦੀ ਹੈ। ਇਸ ਕਰਕੇ ਦੋਸਤੋ, ਉਹ ਉਸ ਟਾਈਮ ਉਹਨੂੰ ਇੱਕ ਹੋਰ ਹੈ ਕਿ ਲਾਈਵ ਈਸਟ ਦੇਣਾ ਬੜਾ ਜ਼ਰੂਰੀ ਹੈ।
ਲਾਈਵ ਈਸਟ ਦੇਣਾ ਉਸ ਨੂੰ ਬੜਾ ਜ਼ਰੂਰੀ ਹੈ ਤਾਂ ਕਿ ਉਹਦੇ ਰਿਊਮਨ ਦੀ ਮਾਈਕਰੋਫਲੋਰਾ ਦੀ ਗਿਣਤੀ ਲਗਾਤਾਰ ਬਰਕਰਾਰ ਰਹੇ, ਉਹ ਸਟਰੋਂਗ ਰਹਿਣ, ਤਾਂ ਕਿ ਰੇਮਨ ਦੀ ਪੀਐਚ ਲੈਵਲ ਆ ਉਹ ਵੀ ਬੈਲੈਂਸ ਰਹੇ। ਤੇ ਨਾਲ ਨਾਲ ਦੋਸਤੋ, ਸਾਨੂੰ ਮਾਰਕੀਟ ਦੇ ਵਿੱਚ ਬਹੁਤ ਸਾਰੇ ਬਫਰ ਆਉਂਦੇ ਹਨ, ਬਫਰ ਦਾ ਦੇਣਾ ਬੜਾ ਜ਼ਰੂਰੀ ਹੁੰਦਾ ਹੈ ਸੂਏ ਹੋਏ ਪਸ਼ੂ ਨੂੰ। ਤੇ ਜਾਂ ਆਪਣੇ ਘਰਾਂ ਦੇ ਵਿੱਚ ਮਿੱਠਾ ਸੋਡਾ ਹੁੰਦਾ, ਮਿੱਠਾ ਸੋਡਾ ਆਪਾਂ ਆਪਣੇ ਪਸ਼ੂ ਨੂੰ ਲਗਾਤਾਰ ਦੇ ਸਕਦੇ ਹਾਂ ਤਾਂ ਕਿ ਉਹਨਾਂ ਦੀ ਰੂਮਨ ਦੀ ਪੀਐਚ ਬੈਲੈਂਸ ਰਹੇ। ਜਦੋਂ ਰਿਊਮਨ ਦੀ ਪੀਐਚ ਦੇ ਨਾਲ ਪਸ਼ੂਆਂ ਦੇ ਵਿੱਚ ਲੰਗੜਾਪਨ ਵੀ ਹੋ ਸਕਦਾ, ਮਸਟਾਈਟਸ ਵੀ ਹੋ ਸਕਦੀ ਹੈ, ਪਸ਼ੂ ਦੁੱਧ ਤੇ ਪ੍ਰੋਪਰ ਪੀਕ ਲੈਵਲ ਤੇ ਨਹੀਂ ਰਹਿੰਦਾ। ਵਧੀਆ ਫੀਡ ਦਾ ਇਸਤੇਮਾਲ ਕਰੋ, ਵਧੀਆ ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ, ਵਧੀਆ ਮਿਨਰਲਸ ਦਾ, ਵਧੀਆ ਵਿਟਾਮਿਨਸ ਦਾ ਲਗਾਤਾਰ ਸਾਡੇ ਪਸ਼ੂਆਂ ਨੂੰ ਦਿੰਦੇ ਰਹਿਣਾ ਬੜਾ ਜ਼ਰੂਰੀ ਹੈ। ਕਿਸਾਨ ਵੀਰੋ, ਇਸੇ ਤਰ੍ਹਾਂ ਆਪਾਂ ਆਪਣੇ ਪਸ਼ੂਆਂ ਤੋਂ ਜੇਕਰ ਵਧੀਆ ਸਾਂਭ ਸੰਭਾਲ ਕਰਾਂਗੇ ਤਾਂ ਆਪਾਂ ਉਹਨਾਂ ਤੋਂ ਲਗਾਤਾਰ ਸੂਏ ਲੈ ਸਕਾਂਗੇ, ਤੇ ਨਹੀਂ ਤਾਂ ਦੋਸਤੋ ਆਪਣੇ ਪਸ਼ੂਆਂ ਦੇ ਵਿੱਚ ਰਿਪੀਟ ਬਰੀਡਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ, ਮਸਟਾਈਟਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ, ਬਿਮਾਰੀਆਂ ਦਾ ਪਸ਼ੂਆਂ ਦੇ ਵਿੱਚ ਨਿਊਟ੍ਰੀਸ਼ਨ ਦੀ ਕਮੀ ਦੇ ਕਰਕੇ ਪਸ਼ੂਆਂ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਤਾਕਤ, ਇਮਿਊਨਿਟੀ ਪਾਵਰ ਦਿਨੋਂ ਦਿਨ ਘਟਦੀ ਜਾ ਰਹੀ ਹੈ। ਵਧੀਆ ਸਾਂਭ ਸੰਭਾਲ ਕਰੋ ਆਪਣੇ ਪਸ਼ੂ ਦੀ ਤਾਂ ਕਿ ਆਪਾਂ ਉਹਨਾਂ ਤੋਂ ਵੱਧ ਤੋਂ ਵੱਧ ਸੂਏ ਲੈ ਸਕੀਏ, ਵੱਧ ਤੋਂ ਵੱਧ ਮਿਲਕ ਪ੍ਰੋਡਕਸ਼ਨ ਲੈ ਸਕੀਏ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਤੁਹਾਡਾ ਆਪਣਾ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।